ਸਤਿ ਸ਼੍ਰੀ ਅਕਾਲ ਜੀ। ਨਵੇਂ ਦਿਨ ਦੇ ਨਵੇਂ ਵਲੌਗ ਦੇ ਨਾਲ ਆ ਗਏ ਆ। ਟਾਈਮ ਹੋਇਆ ਸੀ ਸਵੇਰ ਦੇ 9 ਦਾ ਤੇ ਆਪਾਂ ਨੂੰ ਛੋਟੇ ਛੋਟੇ ਦੋ ਤਿੰਨ ਕੰਮ ਸੀ ਰਾਮਪੁਰੇ, ਤੇ ਇਸ ਕਰਕੇ ਆਪਾਂ ਰਾਮਪੁਰੇ ਆ ਗਏ ਸੀਗੇ। ਤੇ ਸਭ ਤੋਂ ਪਹਿਲਾਂ ਆਪਾਂ ਆਹ ਵਾਲੀ ਦੁਕਾਨ ਤੇ, ਜਿੱਥੋਂ ਕਿ ਆਪਾਂ ਸਰਮਾਇਕਾ ਜਿਹਾ ਲੈਣਾ ਸੀ। ਸਰਮਾਇਕਾ ਲੈ ਕੇ ਆਪਾਂ ਗੱਡੀ 'ਚ ਧਰ ਲਿਆ ਸੀ। ਹੁਣ ਆਪਾਂ ਵਾਲੀਬਾਲ ਨੈੱਟ ਤੇ ਬਾਲ ਲੈਣੀ ਸੀਗੀ, ਇਸ ਕਰਕੇ ਆਪਾਂ ਦੂਸਰੀ ਦੁਕਾਨ ਤੇ ਆ ਗਏ ਸਪੋਰਟਸ ਸ਼ਾਪ ਤੇ। ਜਿਹੜਾ ਦੂਸਰਾ ਨੈੱਟ ਸੀ ਉਹ ਤਾਂ ਬੇਕਾਰ ਜਿਹਾ ਸੀਗਾ ਤੇ ਆਪਾਂ ਇਸ ਕਰਕੇ ਆਹ ਵਾਲਾ ਨੈੱਟ ਲੈ ਲਿਆ ਸੀਗਾ। ਤੇ ਇੱਕ ਨੈੱਟ ਲੈ ਲਿਆ ਸੀ, ਇੱਕ ਆਹ ਬਾਲ ਲੈ ਲਈ ਸੀਗੀ ਤੇ ਧਰ ਕੇ ਗੱਡੀ 'ਚ ਆਪਾਂ ਫਿਰ ਤੁਰ ਪਏ ਸੀਗੇ ਆਪਣੇ ਪਿੰਡ ਵੱਲ ਨੂੰ। ਤੇ ਆਪਾਂ ਸਿੱਧਾ ਇੱਥੇ ਗਰਾਊਂਡ 'ਚ ਹੀ ਆ ਗਏ ਸੀ, ਕਿਉਂਕਿ ਆਪਾਂ ਇੱਥੇ ਨੈੱਟ ਲਾਉਣਾ ਸੀ ਤੇ ਨਾਲੇ ਹੋਰ ਗਰਾਊਂਡ ਵੀ ਤਿਆਰ ਕਰਨਾ ਸੀ, ਸਾਈਡ ਤੇ ਲਾਈਨਾਂ ਲੂਣਾ ਜਿਹੀਆਂ ਮਾਰ ਕੇ। ਤੇ ਸਭ ਤੋਂ ਪਹਿਲਾਂ ਜਿਹੜਾ ਉੱਥੇ ਪੁਰਾਣਾ ਨੈੱਟ ਲੱਗਿਆ ਹੋਇਆ ਸੀ, ਉਹਨੂੰ ਖੋਲ੍ਹਣ ਲੱਗ ਗਏ ਸੀਗੇ। ਉਹਨੂੰ ਖੋਲ੍ਹ ਕੇ ਦੂਸਰਾ ਨੈੱਟ ਬੰਨ੍ਹਣ ਲੱਗ ਗਏ ਸੀ ਇੱਥੇ। ਤੇ ਥੋੜ੍ਹੇ ਟਾਈਮ 'ਚ ਆਪਾਂ ਨੈੱਟ ਬੰਨ੍ਹਤਾ ਸੀਗਾ, ਨੈੱਟ ਬਹੁਤ ਹੀ ਘੈਂਟ ਲੱਗ ਰਿਹਾ ਸੀਗਾ। ਤੇ ਇਸ ਤੋਂ ਬਾਅਦ ਮਿਣਤੀ ਮੁਣਤੀ ਕਰਕੇ ਸਾਈਡ ਵਾਲੀਆਂ ਲਾਈਨਾਂ ਵੀ ਮਾਰਨ ਲੱਗ ਗਏ ਸੀਗੇ। ਲਾਈਨਾਂ ਜਿਹੀਆਂ ਤਾਂ ਥੋੜ੍ਹੇ ਟਾਈਮ 'ਚ ਮਿਟ ਜਾਂਦੀਆਂ ਸੀ, ਇਸ ਕਰਕੇ ਆਪਾਂ ਉਹਦੇ ਉੱਪਰ ਰੱਸੀਆਂ ਹੀ ਬੰਨ੍ਹਤੀਆਂ ਸੀ ਪੱਕੀਆਂ ਹੀ। ਤੇ ਗਰਾਊਂਡ 'ਚ ਸਾਰੇ ਕਾਸੇ ਸੈਟਿੰਗ ਕਰਤੀ ਸੀ ਤੇ ਇਸ ਤੋਂ ਬਾਅਦ ਆਪਾਂ ਘਰ ਚੱਲ ਗਏ ਸੀਗੇ। ਤੇ ਇਸ ਤੋਂ ਬਾਅਦ ਸ਼ਾਮ ਨੂੰ ਆਪਾਂ ਵਾਪਸ ਫੇਰ ਆ ਗਏ ਸੀ ਗਰਾਊਂਡ 'ਚ, ਕਿਉਂਕਿ ਆਪਾਂ ਸ਼ਾਮ ਨੂੰ ਖੇਡਦੇ ਹੁੰਨੇ ਆ ਇੱਥੇ। ਤੇ ਖੇਡਦਿਆਂ ਖੇਡਦਿਆਂ ਨੂੰ ਦਿਨ ਛਿਪਣ ਲੱਗ ਗਿਆ ਸੀ ਹੌਲੀ ਹੌਲੀ ਤੇ ਬੰਦੇ ਹੀ ਵਧਣ ਲੱਗ ਗਏ ਸੀ, ਇਸ ਕਰਕੇ ਆਪਾਂ ਤਿੰਨ ਟੀਮਾਂ ਬਣਾ ਲਈਆਂ ਸੀਗੀਆਂ। ਤੇ ਖੇਡਦਿਆਂ ਖੇਡਦਿਆਂ ਨੂੰ ਹਨੇਰਾ ਕਾਫੀ ਹੋ ਗਿਆ ਸੀਗਾ। ਤੇ ਮਿੱਤਰੋ, ਇਸ ਦੇ ਨਾਲ ਹੀ ਕਰਦੇ ਹਾਂ ਵਲੌਗ the and ਤੇ ਮਿਲਦੇ ਹਾਂ ਆਪਾਂ ਆਪਣੇ ਅਗਲੇ ਵਲੌਗ 'ਚ।